ਭਾਊ ਸਤਿ ਸ੍ਰੀ ਆਕਾਲ। ਭਾਊ ਇਤਿਹਾਸ ਆਪਣੇ ਆਪ ਨੂੰ ਫਿਰ ਦੁਹਰਾਉਂਦਾ। ਅਫਰੀਕਾ ਮਹਾਂਦੀਪ ਦੇ ਵਿੱਚ ਇੱਕ ਫੇਰ ਜਰਨੈਲ ਨੇ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ ਫਰਾਂਸ, ਬ੍ਰਿਟੇਨ ਤੇ ਅਮਰੀਕਾ ਨੂੰ ਚੈਲੰਜ ਕਰਕੇ। ਇਬਰਾਹਿਮ ਤਰੋਰਾ, ਸੋਸ਼ਲ ਮੀਡੀਆ ਤੇ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ। ਬੁਰਕੀਨਾ ਫਾਸੋ ਅਫਰੀਕਾ ਦਾ ਇੱਕ ਦੇਸ਼ ਆ, ਉਹਦੇ ਵਿੱਚ ਇਹਨੇ ਤਖਤਾ ਪਲਟ ਕੀਤਾ ਪਾਲ ਹੈਨਰੀ ਦਾ ਤੇ ਆਪਣਾ ਅਧਿਕਾਰ ਜਮਾਇਆ। ਉੱਥੇ ਫਰਾਂਸ ਦੀ ਆਰਮੀ ਪਹਿਲਾਂ ਆਪਣੀ ਬਸਤੀ ਬਣਾ ਕੇ ਬੈਠੀ ਸੀ, ਉੱਥੋਂ ਦੇ ਕੁਦਰਤੀ ਵਸੀਲਿਆਂ ਨੂੰ ਲੁੱਟ ਰਹੀ ਸੀ। ਇਬਰਾਹਿਮ ਥਰੋਰਾ ਦੀ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਨੂੰ ਪਿੱਛੇ ਜਾਣਾ ਪਊਗਾ। ਮੈਂ ਸਮਝਦਾ ਸੀ ਕਿ ਅਰਬ ਦੇ ਵਿੱਚ ਤੇ ਇਸਲਾਮ ਫੈਲਿਆ ਹੀ ਫੈਲਿਆ, ਤੇ ਅਫਰੀਕਾ ਦੇ ਵਿੱਚ ਇਸਲਾਮ ਕਿੱਦਾਂ ਗਿਆ? ਦੋਸਤੋ, ਅੱਜ ਤੋਂ ਕਈ ਸੌ ਸਾਲ ਪਹਿਲਾਂ ਸਿੱਲਾ ਜਾਤੀ ਦਾ ਆਸਕੀਆ ਨਾਂ ਦਾ ਇੱਕ ਬਾਦਸ਼ਾਹ ਆ, ਬੜਾ ਕਰੂਰ ਤੇ ਜ਼ਾਲਮ ਸੀ। ਮਾਲੀ ਸਮਰਾਜ ਤੇ ਅਫਰੀਕਾ ਮਹਾਂਦੀਪ ਦੇ ਵਿੱਚ ਇਸਲਾਮ ਉਹਨੇ ਫੈਲਾਇਆ। ਸਿੱਲਾ ਜਾਤੀ ਜਿਹੜੀ ਬੜੀ ਖੂੰਖਾਰ ਜਾਤੀ ਸੀ। ਮਾਲੀ ਸਮਰਾਜ ਤੇ ਜਦੋਂ ਇਹਨੇ ਕਬਜ਼ਾ ਕਰ ਲਿਆ ਤੇ ਤਲਵਾਰ ਦੀ ਨੋਕ ਤੇ ਇਹਨਾਂ ਇਸਲਾਮ ਦਾ ਪ੍ਰਸਾਰ ਤੇ ਪ੍ਰਚਾਰ ਉੱਥੇ ਕੀਤਾ। ਇਹ ਜਿਹੜਾ ਆਸਕੀਆ ਨਾਂ ਦਾ ਬਾਦਸ਼ਾਹ ਸੀ, ਇਹ ਸਿੱਲਾ ਜਾਤੀ ਦੇ ਵਿੱਚੋਂ ਸੀ ਤੇ ਇਹ ਮਨੁੱਖੀ ਮਾਸ ਤੇ ਖੂਨ ਪੀਣ ਦੇ ਆਦੀ ਸੀ। ਮਾਲੀ ਸਮਰਾਜ ਦੇ ਸ਼ਾਹੀ ਵੰਸ਼ ਨੂੰ ਇਹਨਾਂ ਖਤਮ ਕਰਕੇ ਆਪ ਉੱਥੇ ਕਾਬਜ਼ ਹੋ ਗਏ ਤੇ ਨਾਈਜੀਰੀਆ ਦੇ ਵਿੱਚ ਇਹਨਾਂ ਇੱਕ ਮਹੱਲ ਬਣਾਇਆ ਤੇ ਇਸਲਾਮ ਦੇ ਪ੍ਰਚਾਰ ਪ੍ਰਸਾਰ ਲਈ ਆਪਣੀ ਜੀ ਜਾਨ ਹੂਲ ਕੇ ਕੰਮ ਕੀਤਾ। ਇਸੇ ਕਰਕੇ ਦੱਖਣੀ ਅਫਰੀਕਾ ਦੇ ਵਿੱਚ ਦੱਖਣੀ ਅਫਰੀਕਾ ਦੇ ਵਿੱਚ ਇਸਲਾਮ ਦਾ ਬੋਲਬਾਲਾ। ਹੁਣ ਇਬਰਾਹਿਮ ਥਰੋਰਾ, ਇਹਨੂੰ ਵੀ ਆਸਕੀਆ ਦੇ ਨਾਲ ਮੇਲਿਆ ਜਾ ਰਿਹਾ। ਇਬਰਾਹਿਮ ਥਰੋਰਾ ਜਿਹੜਾ ਵਾ, ਇਹਦਾ ਜਨਮ ਕੇਰਾ ਨਾਂ ਦੇ ਪਿੰਡ 'ਚ ਹੋਇਆ ਤੇ ਆਪਦੇ ਪ੍ਰਦੇਸ਼ ਦੇ ਵਿੱਚ ਇਹ ਆਰਮੀ 'ਚ ਪਹਿਲਾਂ ਭਰਤੀ ਹੋਇਆ। ਉਸ ਤੋਂ ਬਾਅਦ ਯੂ ਐਨ ਓ 'ਚ ਇਹਨੇ ਕੰਮ ਕੀਤਾ। ਇਹਨੂੰ ਇੱਕ ਅਨੁਭਵੀ ਜਰਨੈਲ ਦਾ ਅਹੁਦਾ ਪ੍ਰਾਪਤ ਹੋਇਆ। ਫਿਰ ਇਹ ਆਪਣੇ ਦੇਸ਼ ਪਾਲ ਹੈਨਰੀ ਦੀ ਕਮਾਂਡ 'ਚ ਚੀਫ ਮਾਰਸ਼ਲ ਬਣਿਆ। ਫਿਰ ਜਦੋਂ ਇਹਨੇ ਦੇਖਿਆ ਉੱਥੇ ਇਸਲਾਮਿਕ ਜਿਹੜੇ ਸਟੇਟ ਦੀ ਮੰਗ ਕਰਨ ਵਾਲੇ ਅਲਕਾਇਦਾ ਜਾਂ I S I ਦੇ ਕਬੀਲੇ ਜਾਂ ਗਰੀਲੇ ਉੱਥੇ ਕਤਲੋ ਗਾਰਤ ਮਚਾ ਰਹੇ ਆ ਤੇ ਪਾਲ ਹੈਨਰੀ ਉਹਨਾਂ 'ਤੇ ਕੰਟਰੋਲ ਕਰਨ ਤੋਂ ਅਸਮਰੱਥ ਆ, ਇਹਨੇ ਉਹਦਾ ਤਖਤਾ ਪਲਟ ਕਰਕੇ ਉਸ 'ਤੇ ਕੰਟਰੋਲ ਕਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਹਨੇ ਫਰਾਂਸ ਦੀ ਆਰਮੀ ਨੂੰ ਉੱਥੋਂ ਕੱਢਿਆ ਅਤੇ ਫਰਾਂਸ ਦੇ ਪ੍ਰਧਾਨ ਨੇ ਇਹਨਾਂ ਨਾਲ ਪੰਗਾ ਲੈਣਾ ਚੰਗਾ ਨਹੀਂ ਸਮਝਿਆ, ਉਹਨੇ ਚੁੱਪਚਾਪ ਆਪਦੀ ਆਰਮੀ ਵਾਪਸ ਬੁਲਾ ਲਈ ਆ। ਹੁਣ ਪੂਤਨ ਦੇ ਨਾਲ ਇਹਨੇ ਆਪਣੀ ਯਾਰੀ ਗੰਢੀ ਆ ਅਤੇ ਪੂਤਨ ਨੇ ਇਹਨੂੰ ਨਵੇਂ ਹਥਿਆਰ, ਚੰਗੀਆਂ ਚੀਜ਼ਾਂ, ਚੰਗੇ ਟੈਂਕ, ਜਹਾਜ਼ ਵਗੈਰਾ ਵੀ ਦਿੱਤੇ ਆ ਅਤੇ ਹੁਣ ਇਹ ਆਪਦੇ ਦੇਸ਼ 'ਚ ਸ਼ਾਸਨ ਜਿਹੜਾ ਉਹਨੂੰ ਸਾਫ਼ ਕਰ ਰਿਹਾ। ਪਰ ਮੁਸਲਮ ਜਗਤ ਵਾਸਤੇ ਇੱਕ ਇਹ ਚੰਗੇ ਨੇਤਾ ਦੇ ਤੌਰ 'ਤੇ ਉੱਭਰ ਰਿਹਾ, ਕਿਉਂਕਿ ਇਹਨੇ ਗਾਜਾ ਪੱਟੀ ਦਾ ਜਿਹੜਾ ਮਸਲਾ ਉਹਦੇ 'ਤੇ ਬਿਆਨ ਦਿੱਤਾ, ਇਜ਼ਰਾਈਲ ਅਤੇ ਅਮੈਰੀਕਾ ਨੂੰ ਇਹਨੇ ਗਲਤ ਕਿਹਾ। ਹੋਰ ਵੀ ਜਿੱਥੇ ਇਸਲਾਮ ਜਗਤ ਦੇ ਨਾਲ ਕੋਈ ਬੇਇਨਸਾਫੀ ਹੁੰਦੀ, ਉੱਥੇ ਆਵਾਜ਼ ਉਠਾਉਂਦਾ ਯੂ ਐਨ ਓ ਤੱਕ। ਸੋ ਆਉਣ ਵਾਲੇ ਦਿਨਾਂ 'ਚ ਇਹਨੂੰ ਇੱਕ ਵੱਡੇ ਇਸਲਾਮੀ ਲੀਡਰ ਦੇ ਤੌਰ 'ਤੇ ਦੇਖਿਆ ਜਾ ਰਿਹਾ ਵਾ। ਦੇਖੋ ਜੇ ਇਹ ਪੱਛਮੀ ਤਾਕਤਾਂ ਦੇ ਪ੍ਰਭਾਵ ਤੋਂ ਬਚਿਆ ਰਿਹਾ। ਸਤਿ ਸ੍ਰੀ ਅਕਾਲ ਦੋਸਤੋ।